Jungle. Audio Jungle.
ਜੋਤੀ ਨੇ ਜੋਤ ਰਚਾਇਆ। ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ, ਇਹ ਤੋ, ਇਹ ਤੋ ਰਚਨ ਰਚਿਆ ਕਰਤਾਰ। ਆਵਤ ਜਾਵਤ ਹੁਕਮ ਅਪਾਰ, ਆਵਤ ਜਾਵਤ ਹੁਕਮ ਅਪਾਰ। ਆ ਆ ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ ਰਚਿਆ ਕਰਤਾਰ। ਆਵਤ ਜਾਵਤ ਹੁਕਮ ਆਕਾਰ। ਆਵਤ ਜਾਵਤ ਹੁਕਮ ਆਕਾਰ। ਨਾ ਕੋ ਮੂਆ ਨ ਮਰਨ ਜੋਗ। ਨਾ ਕੋ ਮੂਆ ਨ ਮਰਨ ਜੋਗ। ਨਹਿ ਬਿਨਸ ਅਬਨਾਸੀ ਰੋਗ।
ਮੰਗਣਾ। ਉਹਨੇ ਕਿਹਾ ਜੀ ਮੈਂ ਮਰਾਂ ਨਾ। ਰੱਬ ਨੇ ਕਿਹਾ ਜੀ ਇਹ ਕਿੱਦਾਂ ਹੋ ਸਕਦਾ? ਉਹ ਕਹਿੰਦਾ ਜੀ ਮੈਂ ਦੱਸ ਦੇਣਾ ਤੁਹਾਨੂੰ। ਉਹਨੇ ਆਪਣੀ ਅਕਲ ਸੂਝ ਬੂਝ ਦੇ ਮੁਤਾਬਕ ਸਾਰੇ ਰਸਤੇ ਬੰਦ ਕਰਨ ਦੇ ਯਤਨ ਕੀਤੇ।
ਅਗਲੀ ਕਿਛ ਖਬਰ ਨਾ ਪਾਈ, ਰੋਵਣ ਹਾਰ ਕੇ ਊਠ ਸਦਾਈ।
ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ। ਪਹਿਲਾ ਪ੍ਰਣ ਕਰੋ ਕਿ ਬਾਬਾ ਰੋਸ਼ਨ ਸਿੰਘ ਜੀ ਦਾ ਗੁਰੂ ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੋ ਅੱਜ ਸਾਧ ਸਮੇਂ ਦੋਨਾਂ ਨੂੰ ਸੰਤ ਤਰਲੋਚਨ ਸਿੰਘ ਜੀ, ਭਾਈ ਮਹਿੰਦਰ ਸਿੰਘ ਜੀ ਨੂੰ ਦੋ ਪੱਗਾਂ ਸੰਤ ਬਾਬਾ ਤੇਜਾ ਸਿੰਘ ਬਣਾਈਆਂ ਗਈਆਂ ਹਨ, ਜੋ ਹੀ ਰਲ ਮਿਲ ਕੇ ਸੰਗਤ ਦੇ ਸੰਯੋਗ ਨਾਲ, ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੁੰਦਾ ਹੈ। ਕਿਉਂ ਸੰਗਤ ਗੁਰੂ ਵੀ ਵਿਸਵੇ ਹੁੰਦਾ ਅਤੇ ਸੰਗਤ ਇੱਕੀ ਵਿਸਵੇ ਹੁੰਦੀ ਹੈ। ਇੰਨਾ ਉਹਦਾ ਮਹੱਤਵ ਜ਼ਿਆਦਾ ਹੁੰਦਾ ਗੁਰੂ ਨਾਲੋਂ। ਜੋ ਸੰਗਤ ਇੱਕੀ ਵਿਸਵੇ ਅਤੇ ਸੰਤ ਜਾਂ ਹੋਰ ਸੇਵਾਦਾਰ ਵੀਹ ਵਿਸਵੇ ਹੁੰਦੇ ਹਨ। ਇਸ ਤਰ੍ਹਾਂ ਹੀ ਜੋ ਅੱਜ ਸੰਤ ਤੇਜਾ ਸਿੰਘ ਜੋ ਸੰਤ ਬਾਬਾ ਜਗਜੀਤ ਸਿੰਘ, ਸਾਰੇ ਮਹਾਂਪੁਰਖਾਂ ਨੇ ਆ ਕੇ ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਕੈਨੇਡਾ, ਅਮਰੀਕਾ, ਜਰਮਨ ਤੋਂ ਬਾਬਾ ਸਿੰਘ ਮੁਲਤਾਨੀ, ਹੋਰ ਸੰਤ ਹੋਣੀ ਸਿੰਘ ਸਾਹਿਬ, ਭਾਈ ਬਲਵੀਰ ਸਿੰਘ ਜੀ ਇੰਗਲੈਂਡ ਤੋਂ ਹੀ, ਉੱਥੇ ਵੀ ਸਾਡਾ ਡੇਰਾ ਹੈ। ਸੁਮਿੱਤਰ ਸਿੰਘ ਜੀ ਅਮਰੀਕਾ ਤੋਂ ਆਏ, ਉਹ ਵੀ ਉੱਥੇ ਡੇਰਾ ਹੈ। ਇਸ ਤਰ੍ਹਾਂ ਸਾਰੀਆਂ ਸੰਗਤਾਂ ਨੇ ਰਲ ਕੇ ਜੋ ਅੰਤਮ ਅਰਦਾਸ 'ਚ ਸੰਗਤਾਂ ਸ਼ਾਮਲ ਹੋਈਆਂ ਸੀ ਤੇ ਨਾਲ ਹੀ ਅਰਦਾਸ ਕੀਤੀ ਗਈ ਹੈ। ਸੰਤ ਬਾਬਾ ਰੋਸ਼ਨ ਦੀ ਰੂਹ ਨੂੰ ਮਹਾਰਾਜ ਦੇ ਚਰਨਾਂ 'ਚ ਨਿਵਾਸ ਕੇ ਪੂਰੀ ਚਰਨੀ ਲਾਇਆ, ਸੰਗ ਸਹਾਈ ਪਾਇਆ, ਜਾ ਜਾਈ ਤਾਂ ਭੇਜੇ ਹਰ ਕਰ ਕਿਰਪਾ ਕਰੋ ਹਰ ਮੇ ਹਰ ਪ੍ਰਭ ਮੇਲੇ। ਇਸ ਤਰ੍ਹਾਂ ਹੀ ਜੋ ਸਾਰੀ ਮਕਸੂਦਪੁਰ ਦੀ ਸੰਗਤ, ਸਾਰੇ ਇਲਾਕੇ ਨੇ ਸਹਿਯੋਗ ਦੇ ਕੇ ਇਹ ਡੇਰੇ ਦਾ ਮਾਣ ਤੇ ਸਤਿਕਾਰ ਕੀਤਾ। ਇਹ ਵੀ ਸਾਰੀ ਸੰਗਤ ਦਾ ਸਤਿਕਾਰ ਕਰਨੇ ਆ। ਸਾਰੇ ਸੰਗਤ ਨੂੰ, ਇਲਾਕੇ ਨੂੰ ਮਾਈ ਚੜ੍ਹਦੀ ਕਲਾ ਚ। ਇੰਨੇ ਹੀ ਬਚਨ ਪ੍ਰਵਾਨ ਹੋਈਆਂ ਗਲਤੀਆਂ ਦੀ ਮਾਫੀ ਕਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਕੋਹਲੀ, ਜਿਸ ਦਾ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਸੀ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਕੀਰਤਨ ਦੇ ਵੀ ਮਸਕੀਨ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦਾ ਇਹ ਸਮਾਗਮ ਪਿੰਡ ਮਕਸੂਦਪੁਰ ਵਿਖੇ ਰੱਖਿਆ ਗਿਆ ਹੈ। ਔਰ ਤੁਸੀਂ ਦੇਖਿਆ ਹੈ, ਸ਼ਰਧਾ ਭਾਵਨਾ ਨਾਲ ਸੰਗਤਾਂ ਦੂਰੋਂ ਨੇੜਿਓਂ ਆਈਆਂ ਹਨ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ। ਇਹ ਮਹਾਂਪੁਰਸ਼ਾਂ ਦਾ ਪਿਆਰ, ਉਹਨਾਂ ਦਾ ਰਸ ਭਿੰਨਾ ਕੀਰਤਨ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਾਂਗਾ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਪੰਜਵੇਂ ਗੱਦੀ ਨਸ਼ੀਨ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਸਨ ਔਰ ਜਿਨ੍ਹਾਂ ਨੇ ਸੰਗਤਾਂ ਵਿੱਚ ਬਹੁਤ ਪਿਆਰ ਵੰਡਿਆ, ਨਾਮ ਬਾਣੀ ਨਾਲ ਜੋੜਿਆ। ਵਿਸ਼ੇਸ਼ ਤੌਰ ਤੇ ਦਾਸ ਨੂੰ ਉਹਨਾਂ ਨੇ ਕੀਰਤਨ ਦੀ ਦਾਤ ਬਖਸ਼ੀ, ਦਾਸ ਨੂੰ ਕੀਰਤਨ ਦੀ ਦਾਤ ਬਖਸ਼ੀ ਔਰ ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆਵਾਂ ਲਿੱਤੀਆਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮਹਾਂਪੁਰਸ਼ਾਂ ਦੇ ਜੀਵਨ ਤੋਂ। ਸੰਤ ਰੋਸ਼ਨ ਸਿੰਘ ਜੀ ਮਸਕੀਨ ਇੱਕ ਐਸੇ ਮਸਕੀਨ ਸਨ ਜਿਨ੍ਹਾਂ ਨੇ ਪਿਆਰ ਵੰਡਿਆ ਸਮਾਜ ਦੇ ਵਿੱਚ। ਉਹਨਾਂ ਦੇ ਜਿਹੜੇ ਡੇਰੇ ਦੇ ਨਾਲ ਉਹਨਾਂ ਦੇ ਸਕੂਲ, ਕਾਲਜਿਸ, ਹੋਰ ਕਈ ਧਾਰਮਿਕ ਅਦਾਰੇ ਸਮਾਜ ਦੀ ਸੇਵਾ ਕਰ ਰਹੇ ਨੇ। ਔਰ ਮੈਂ ਸਮਝਦਾ ਜਿੱਥੇ ਸੰਤ ਰੋਸ਼ਨ ਸਿੰਘ ਜੀ ਮਸਕੀਨ ਸੰਗਤ ਨੂੰ ਨਾਮ ਬਾਣੀ ਨਾਲ ਜੋੜ ਰਹੇ ਸੀ ਔਰ ਸਮਾਜ ਦੇ ਵਿੱਚ ਸਿੱਖਿਆ ਦਾ ਵੀ ਪ੍ਰਵਾਹ ਕਰ ਰਹੇ ਸੀ, ਉਹਨਾਂ ਦੇ ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਵਿੱਚ ਲਗਭਗ ਚੌਦਾਂ ਵਿੱਦਿਅਕ ਅਦਾਰੇ ਚੱਲ ਰਹੇ ਨੇ। ਔਰ ਅੱਜ ਅਸੀਂ ਉਹਨਾਂ ਦੇ ਆਤਮਿਕ ਸ਼ਾਂਤੀ ਲਈ, ਆਤਮਿਕ ਭਲੇ ਲਈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਆਏ ਹਾਂ। ਔਰ ਵਿਸ਼ੇਸ਼ ਤੌਰ ਤੇ ਬੀਬੀ ਜਗੀਰ ਕੌਰ ਜੀ ਵੀ ਪਹੁੰਚੇ ਨੇ ਔਰ ਜਥੇਦਾਰ ਅਕਾਲ ਤਖਤ ਦੇ ਸਾਹਿਬਾਨ ਵੀ ਪਹੁੰਚੇ ਨੇ। ਮੈਂ ਸਾਰਿਆਂ ਆਈ ਸੰਗਤ ਦਾ, ਸਾਰਿਆਂ ਦਾ ਆਇਆ ਸਤਿਕਾਰ ਕਰਦਾ, ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।